ਨਰਿੰਦਰ ਮੋਦੀ ਹੋਰੀ ਜਿਹਨੂੰ ਮਿੱਤਰ ਕਹਿੰਦੇ ਨੇ, ਉਹ ਮਿੱਤਰ ਕਹਿੰਦੇ ਕਿ ਤੁਹਾਡੇ ਆਉਣ ਵਾਲੀਆਂ ਕੰਪਨੀਆਂ ਰੋਕ ਦੇਣੀਆਂ ਮੈਂ ਤਾਂ। ਟਰੰਪ ਕਹਿੰਦਾ ਕਿ ਮੈਂ ਐਪਲ ਵਾਲਿਆਂ ਨੂੰ ਕਿਹਾ ਕਿ ਇੱਥੇ ਨਹੀਂ ਵੀ ਕੰਮ ਕਰਨਾ, ਇਹ ਮੁਲਕ ਆਪਣਾ ਕੰਮ ਆਪੇ ਦੇਖ ਲੂਗਾ, ਤੁਸੀਂ ਮੇਰੇ ਅਮਰੀਕਾ 'ਚ ਆ ਕੇ ਕਰੋ। ਉਹਦੇ ਕਹਿਣ ਅਨੁਸਾਰ ਮਤਲਬ ਕਿ ਐਪਲ ਨੂੰ ਉਹ ਭਾਰਤ 'ਚੋਂ ਸ਼ਿਫਟ ਕਰਨਾ ਚਾਹੁੰਦਾ, ਉਹਦਾ ਕੰਮ ਇੱਥੇ ਪ੍ਰੋਡਕਸ਼ਨ ਰੋਕਣਾ ਚਾਹੁੰਦਾ। ਜਦੋਂ ਕਿ ਐਪਲ ਦੇ ਮਾਲਕ ਦੀ ਇੱਕ ਇੰਟਰਵਿਊ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਕਿ ਅਮਰੀਕਾ ਦੇ ਬਾਜ਼ਾਰ 'ਚ ਵਿਕਣ ਵਾਲੇ ਐਪਲ ਪੰਜਾਹ ਫੀਸਦੀ ਭਾਰਤ 'ਚੋਂ ਤਿਆਰ ਹੋ ਕੇ ਜਾਂਦੇ ਨੇ। ਕੀ ਇਹ ਇਕੱਲਾ ਐਪਲ ਦਾ ਮਸਲਾ ਜਾਂ ਹੋਰ ਕੰਪਨੀਆਂ ਦੇ ਆਉਣ ਦਾ ਵੀ ਫਿਰ ਰਾਹ ਬੰਦ ਹੋਊਗਾ ਜਦੋਂ ਇਹ ਟਕਰਾਅ ਵਾਲੀ ਸਥਿਤੀ ਬਣ ਗਈ? ਤੇ ਇਸ ਮਸਲੇ ਦੇ ਉੱਤੇ ਭਾਰਤ ਸਰਕਾਰ ਕਿਤੇ ਲੜਦੀ, ਕਿਤੇ ਪੈਰ ਰੱਖਦੀ ਨਜ਼ਰ ਆਉਂਦੀ ਹੈ ਜੀ?
ਵੈਸੇ ਤਾਂ ਪੂੰਜੀ ਦਾ ਮੋਟਾ ਫੰਡਾ ਇਹ ਹੁੰਦਾ ਹੈ ਕਿ ਜਿੱਥੇ ਸਸਤੀ ਲੇਬਰ ਮਿਲਦੀ ਹੈ, ਜਿੱਥੇ ਕਾਸਟ ਘੱਟ ਆਉਂਦੀ ਹੈ, ਜਿੱਥੋਂ ਪ੍ਰੋਫਿਟ ਜ਼ਿਆਦਾ ਆਉਂਦਾ, ਉੱਥੇ ਹੀ ਜਾਂਦੀ ਹੈ। ਇਸੇ ਲਈ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਬਣੀਆਂ ਨੇ, ਟਰਾਂਸ ਨੈਸ਼ਨਲ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ, ਤੇ ਉਹਦਾ ਫਲੋ ਤੁਸੀਂ ਪਹਿਲਾਂ ਫ੍ਰੀ ਮਾਰਕੀਟ ਵੱਲ ਲਿਜਾ ਰਹੇ ਹੋ ਤਾਂ ਫਿਰ ਉਹ ਫ੍ਰੀ ਤਰੀਕੇ ਨਾਲ ਚੱਲੂਗੀ, ਫਿਰ ਤੁਹਾਡੇ ਮੁਤਾਬਕ ਨਹੀਂ ਚੱਲੂਗੀ ਕਹੇ ਟਰੰਪ ਦੇ। ਪਰ ਟਰੰਪ ਜਿਸ ਤਰੀਕੇ ਦੇ ਨਾਲ ਵਿਵਹਾਰ ਉਹਨਾਂ ਦਾ ਹੈ ਸਾਰਿਆਂ ਤੇ ਟੈਰਿਫ ਵਾਰ ਦੇ ਰੂਪ ਦੇ ਵਿੱਚ, ਮੈਨੂੰ ਲੱਗਦਾ ਉਹ ਇਹਨਾਂ ਕੰਪਨੀਆਂ ਰਾਹੀਂ ਜਿਹੜੀਆਂ ਅਮਰੀਕਾ 'ਚ ਕੰਮ ਕਰਦੀਆਂ ਨੇ ਉਹਨਾਂ ਨੂੰ ਵੀ ਮਜਬੂਰ ਕਰਕੇ ਕਈ ਵਾਰ ਉਹ ਦੂਜਿਆਂ ਦੀ ਬਾਂਹ ਮਰੋੜ ਕੇ ਇਹਨਾਂ ਸਮਝੌਤਿਆਂ ਤੇ ਦਸਤਖਤ ਕਰਾਉਣ ਦੀ ਗੱਲ ਕਰਦੇ, ਉਹ ਡਬਲ ਕਰ ਰਹੇ ਆ ਗੱਲ। ਸਪੋਜ਼ ਕਰੋ ਇੱਕ ਤਾਂ ਹੁਣ ਇਹ ਵੀ ਕਹਿਤਾ ਜਿਹੜਾ ਆਈਫੋਨ ਦੇ ਮਾਮਲੇ ਦੇ ਵਿੱਚ ਐਪਲ ਦਾ ਜਿਹੜਾ ਸੀਈਓ ਹੈ ਉਹਨੇ ਮੁਲਾਕਾਤ ਕੀਤੀ, ਉਹਨੂੰ ਕਹਿਤਾ ਕਿ ਭਾਰਤ ਦੇ ਵਿੱਚ ਹੋਰ ਇਨਵੈਸਟਮੈਂਟ ਨਹੀਂ ਕਰਨੀ, ਅਮਰੀਕਾ 'ਚ ਕਰਨੀ। ਨਾਲ ਦੀ ਨਾਲ ਇਹ ਬਿਆਨ ਵੀ ਦੇਤਾ ਕਿ ਭਾਰਤ ਸਰਕਾਰ ਤਾਂ ਸਾਨੂੰ ਪੇਸ਼ਕਸ਼ ਕਰ ਰਹੀ ਹੈ ਕਿ ਆਪਾਂ ਦੋਨੇ ਮੁਕਤ ਜਿਹੜੀ ਫ੍ਰੀ ਮਾਰਕੀਟ ਜ਼ੀਰੋ ਟੈਰਿਫ ਤੇ ਸਮਝੌਤਾ ਕਰ ਲੈਂਦੇ ਆ ਜਿੰਨਾ ਵੀ ਹੈ। ਹੁਣ ਉਹ ਜ਼ੀਰੋ ਟੈਰਿਫ ਤੇ ਸਮਝੌਤਾ ਕਰਾਉਣ ਦੇ ਦਬਾਅ ਲਈ ਉਹ ਇਹ ਗੱਲਾਂ ਵਾਪਰ ਰਹੀਆਂ ਨੇ ਜਿਹੜੀਆਂ ਉਹ ਕਹਿ ਰਿਹਾ ਕਿ ਤੁਸੀਂ ਇਹ ਨਾ ਕਰੋ। ਔਰ ਜ਼ੀਰੋ ਟੈਰਿਫ ਹੋ ਜਾਏਗਾ ਤਾਂ ਜਿਹੜੀ ਤੁਹਾਡੇ ਆਮ ਦੇਸ਼ ਦੇ ਨੇ, ਸਧਾਰਨ ਦੇਸ਼ ਨੇ, ਗਰੀਬ ਜਾਂ ਉਹਨਾਂ ਕੋਲ ਓਨੀ ਪੂੰਜੀ ਨਹੀਂ ਹੈ, ਉਹ ਪ੍ਰੋਟੈਕਟ ਨਹੀਂ ਕਰ ਪਾਉਣਗੇ ਆਪਣੇ ਹਿੱਤ, ਆਪਣੇ ਲੋਕਾਂ ਦੇ, ਆਪਣੇ ਬਾਕੀ ਦੇ ਜਿਹੜੇ ਸੁਰੱਖਿਅਤ ਰੱਖਣੇ ਹੁੰਦੇ ਨੇ। ਹੁਣ ਹਾਲਾਂਕਿ ਸਾਡੇ ਵਿਦੇਸ਼ ਮੰਤਰਾਲੇ ਨੇ ਗੱਲ ਕੀਤੀ ਹੈ ਕਿ ਗੱਲ ਤਾਂ ਚੱਲ ਰਹੀ ਹੈ, ਹਜੇ ਤੱਕ ਕੋਈ ਪੱਕੀ ਤਜਵੀਜ਼ ਨਹੀਂ, ਫਾਈਨਲ ਨਹੀਂ ਹੋਇਆ। ਮਤਲਬ ਇੱਕ ਤਾਂ ਇਹਦਾ ਮਤਲਬ ਸਾਡੇ ਬੰਦੇ ਵੀ ਮੰਨੇ ਨੇ ਇੰਨੀ ਤਾਂ ਉਹ ਉਦੋਂ ਬਾਅਦ ਕਿ ਜੀ ਗੱਲ ਚੱਲ ਰਹੀ ਹੈ, ਗੱਲ ਵੀ ਜ਼ੀਰੋ ਟੈਰਿਫ ਤੇ ਉਹਨਾਂ ਨੇ ਕਿਹੜੀ ਗੱਲ ਤੇ ਚੱਲ ਰਹੀ ਹੈ ਇਹ ਨਹੀਂ ਕਿਹਾ। ਇਹਦਾ ਮਤਲਬ ਜਿਵੇਂ ਟਰੰਪ ਕਹਿ ਰਿਹਾ ਫਿਰ ਗੱਲ ਉਵੇਂ ਚੱਲ ਰਹੀ ਹੈ, ਪਰ ਅਜੇ ਫਾਈਨਲ ਨਹੀਂ ਹੈ, ਅਜੇ ਫਾਈਨਲ ਨਹੀਂ ਹੈ। ਜਿਹੜਾ ਆਰਗੂਮੈਂਟ ਸਾਡੇ ਦੇਸ਼ ਦੇ ਕੁਝ ਲੋਕ ਦਿੰਦੇ ਹੋਣਗੇ ਕਿ ਨਹੀਂ ਸਾਨੂੰ ਆਹ ਵਾਰਾ ਨਹੀਂ ਖਾਂਦਾ, ਆਹ ਵਾਰਾ ਨਹੀਂ ਖਾਂਦਾ, ਇਹਨੂੰ ਐ ਕਰ ਲੈਂਦੇ ਆ ਤੇ ਇੰਨਾ ਟੈਰਿਫ ਲਾਉਣ ਦਿਓ, ਉਹ ਰੋਕਾਂ ਹਟਾਉਣ ਦੇ ਲਈ ਟਰੰਪ ਇਹ ਗੱਲਾਂ ਕਰ ਰਿਹਾ। ਦੂਜੀ ਗੱਲ, ਇਸੇ ਨੇ ਜਿਹੜਾ ਸੀਈਓ ਹੈ ਐਪਲ ਦਾ, ਉਹਨੇ ਨਾਲ ਇਹ ਵੀ ਕਿਹਾ ਕਿ ਫਿਲਹਾਲ ਅਸੀਂ ਭਾਰਤ ਦੇ ਵਿੱਚ ਜਿਹੜੇ ਪ੍ਰੋਜੈਕਟ ਸੀ ਉਹਦੀ ਐਕਸਟੈਂਸ਼ਨ ਹੈ ਜਿਹੜੀ ਅੱਗੇ ਵਧਣ ਦੀ ਜਿਹੜੀ ਪਲਾਨ ਹੈ ਉਹ ਰੋਕ ਲਈ ਹੈ।
ਕਿਉਂ ਰੋਕ ਲਈ ਹੈ? ਇਹਦਾ ਮਤਲਬ ਬਾਅਦ ਦੇ ਵਿੱਚ ਮਿਲਣ ਲੱਗਿਆ, ਪਹਿਲਾਂ ਰੋਕ ਕੇ ਹੀ ਗਿਆ। ਇਹ ਤਾਂ ਜੇ ਨਾਲ ਦੀ ਨਾਲ ਖਬਰ ਛਪਦੀ ਹੈ ਤਾਂ ਗੱਲ ਹੈ ਕੋਈ। ਉਹ ਕਹਿ ਰਿਹਾ ਕਿ ਮਾਹੌਲ ਬਹੁਤ ਅਨਿਸ਼ਚਿਤ ਭਰਿਆ, ਅਨਿਸ਼ਚਿਤਤਾ ਭਰਿਆ, ਤੇ ਚਾਈਨਾ ਤੇ ਰਸ਼ੀਆ ਨੇ ਜਿਹੜਾ ਹੁਣ ਇੱਕ ਐਗਰੀਮੈਂਟ ਕਰ ਲਿਆ ਨੱਬੇ ਦਿਨਾਂ ਦੇ ਵਾਸਤੇ ਕਿ ਜੀ ਦੁਬਾਰਾ ਘਟਾ ਲਿਆ ਟੈਰਿਫ ਆਪਦਾ, ਉੱਥੇ ਲੈ ਆਏ ਨੇ ਮੁੜ ਕੇ। ਇਸ ਲਈ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਨਵੈਸਟ ਕਰਨਾ ਮਤਲਬ ਸੰਭਵ ਨਹੀਂ ਰਹੇਗਾ ਜਿੰਨਾ ਚਿਰ ਇਹ ਚੀਜ਼ਾਂ ਸਟੇਬਲ ਨਹੀਂ ਹੋ ਜਾਂਦੀਆਂ। ਕਿਹੜੇ ਕੰਟਰੀ ਦਾ ਕਿੰਨਾ ਟੈਰਿਫ ਹੋਏਗਾ, ਕਿਹੜੇ ਦਾ ਕਿੰਨਾ ਟੈਰਿਫ ਹੋਏਗਾ, ਫਾਰ the time being ਅਸੀਂ ਇਹ ਚੀਜ਼ਾਂ ਰੋਕ ਲੈਂਦੇ ਹਾਂ। ਉਹਨਾਂ ਨੇ ਇਹ ਐਕਸਪੈਂਸ਼ਨ ਰੋਕ ਲਈ। ਤੇ ਜਿਹੜਾ ਡਾਟਾ ਓਵਰਆਲ ਆ ਰਿਹਾ ਜਿਹੜਾ ਆਈਫੋਨ ਦਾ, ਖਾਸ ਤੌਰ ਤੇ ਐਪਲ ਦੇ ਮਾਮਲੇ ਦੇ ਵਿੱਚ, ਉਹ ਜਿੰਨਾ ਓਵਰਆਲ ਉਤਪਾਦਨ ਹੈ ਉਹਦਾ ਵੀਹ ਪਰਸੈਂਟ ਭਾਰਤ 'ਚ ਹੈ, ਮਤਲਬ ਇਹਨਾਂ ਦਾ ਇਹ ਕਹਿਣਾ ਹੈ। ਤੇ ਲਗਭਗ ਡੇਢ ਲੱਖ ਕਰੋੜ ਰੁਪਏ ਦਾ ਐਕਸਪੋਰਟ ਦੂਜੇ ਦੇਸ਼ਾਂ ਨੂੰ ਆਈਫੋਨ ਭੇਜਿਆ ਗਿਆ ਭਾਰਤ ਚੋਂ ਬਣਾ ਕੇ, ਜਿਹੜਾ ਹੁਣ ਤੱਕ ਦੀ ਇਹਨਾਂ ਦੀ ਸੀਗੀ ਇਨਵੈਸਟਮੈਂਟ ਦੀ ਗੱਲ। ਜਿਹੜੀ ਪਲਾਨ ਸੀਗੀ ਐਪਲ ਦੀ ਤੇ ਇਹਦੀ ਉਸ ਮਾਮਲੇ ਦੇ ਵਿੱਚ ਪਲਾਨ ਇਹ ਸੀ ਕਿ ਦੋ ਹਜ਼ਾਰ ਛੱਬੀ ਤੱਕ ਇਹ ਵੀਹ ਪਰਸੈਂਟ ਦੀ ਜਗ੍ਹਾ ਅਸੀਂ ਕੋਟਾ ਵਧਾ ਕੇ ਪੱਚੀ ਪਰਸੈਂਟ ਕਰ ਦੇਣਾ, ਮਤਲਬ ਹੋਰ ਪੰਜ ਪੰਜ ਪਰਸੈਂਟ ਵਿੱਚ ਇਨਕਰੀਜ਼ ਹੋ ਜਾਣਗੇ, ਵੀਹ ਦੀ ਬਜਾਏ ਪੱਚੀ ਪਰਸੈਂਟ ਚੌਥਾ ਹਿੱਸਾ ਹੋ ਜਾਣਾ ਸੀ। ਤਾਂ ਲਾਜ਼ਮੀ ਇੱਥੇ ਪਲਾਂਟ ਲੱਗਣੇ, ਪਲਾਂਟ ਲਾ ਕੇ ਹੋਰ ਉਹਨਾਂ ਦਾ ਉਤਪਾਦਨ ਵਧਾਉਣਾ ਜਾਂ ਪੁਰਾਣਿਆਂ ਦੀ ਸਮਰੱਥਾ ਨੂੰ ਇਨਕਰੀਜ਼ ਕਰਨਾ, ਉਧਰ ਨੂੰ ਜਾ ਰਿਹਾ ਸੀ ਤੇ ਉਧਰ ਨੂੰ ਜਾ ਰਿਹਾ ਸੀ। ਹੁਣ ਵੰਝ ਗੱਡ ਤਾਂ ਟਰੰਪ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੋਸਤ ਨੇ, ਤੇ ਜਿਹੜਾ ਬੰਦਾ ਮਤਲਬ ਆਮ ਪੰਜਾਬੀ 'ਚ ਇੱਕ ਮੁਹਾਵਰਾ ਹੈ ਕਿ ਬੁੱਕਲ 'ਚ ਬਿਠਾ ਕੇ ਦਾੜ੍ਹੀ ਮੁੰਨੇ ਜਿਹੜਾ ਬੰਦਾ, ਉਹ ਕਿਵੇਂ ਦੋਸਤੀ ਵਾਲਾ ਹੋ ਸਕਦਾ? ਤੇ ਦੋਸਤੀ ਵਾਲਾ ਕੰਮ ਨਹੀਂ ਹੁੰਦਾ ਉਸ ਪੱਧਰ ਦੇ ਉੱਤੇ। ਉਹ ਤੁਹਾਨੂੰ ਇਕਨੋਮਿਕਲੀ ਵੀ ਸੱਟ ਮਾਰ ਰਹੇ ਨੇ ਤੇ ਤੁਹਾਨੂੰ ਮਿਲਟਰੀ ਦੇ ਪੱਖ ਤੋਂ, ਬਾਕੀ ਪੱਖਾਂ ਤੋਂ ਵੀ ਤੁਹਾਡਾ ਡੈਮੇਜ ਹੋ ਹੀ ਗਿਆ। ਭਾਵੇਂ ਠੀਕ ਕੌਣ ਬੋਲਦਾ, ਗਲਤ ਕੌਣ ਬੋਲਦਾ, ਹਜੇ ਤੱਕ ਇਹ ਗੱਲ ਨਹੀਂ ਪਤਾ ਲੱਗੀ, ਪਰ ਉਹ ਇਹ ਤਾਂ ਕਹਿ ਰਿਹਾ ਕਿ ਮੈਂ ਜੁੰਟੀ, ਮੈਂ ਇਹਨਾਂ ਦਾ ਪਰਮਾਣੂ ਜੰਗ ਹੁੰਦੀ ਹੁੰਦੀ ਬਚਾਤੀ, ਮੈਂ ਦੋਨਾਂ ਤੇ ਬਹੁਤ ਮਿਹਨਤ ਕੀਤੀ, ਅੜਤਾਲੀ ਘੰਟੇ ਮੇਰੇ ਜਿਹੜੇ ਬੰਦੇ ਲੱਗੇ ਰਹੇ ਨੇ, ਤੇ ਉਦੋਂ ਪਹਿਲਾਂ ਹੀ ਟਵੀਟ ਕਰ ਦਿੰਦਾ ਤੇ ਤੁਸੀਂ ਕਹਿੰਦੇ ਹੀ ਮਰ ਜਾਂਦੇ ਹੋ ਜੇ ਵੀ ਨਹੀਂ ਜੀ ਇਹ ਤਾਂ ਅਸੀਂ ਆ, ਅਸੀਂ ਹਥਿਆਰ ਸੁਟਾਤੇ, ਉਹਨਾਂ ਨੇ ਸਾਨੂੰ ਕਿਹਾ। ਤੇ ਦੁਨੀਆ ਪੱਧਰ ਦੇ ਉੱਤੇ ਤਾਂ ਜਿਹੜਾ ਕਹਿੰਦੇ ਨੇ ਤਕੜੇ ਦਾ ਸੱਤੇ ਵੀ ਸੌ ਹੈ ਜੇ ਵੀ ਅਗਲਾ ਕਹਿੰਦਾ ਉਹਨੇ ਹੀ ਕਰਾਇਆ ਹੋਣਾ, ਉਹ ਇਹੋ ਜਿਹਾ ਹੀ ਬੰਦਾ, ਦੋਨਾਂ ਨੂੰ ਕਿਹਾ ਹੋਣਾ ਜੀ, ਝਿੜਕ ਮਤਲਬ ਝਿੜਕ ਝੁੜਕ ਕੇ ਕਰਾ ਲਿਆ ਹੋਣਾ। ਤੇ ਜੇ ਤੁਸੀਂ ਓਪਨਲੀ ਅਜੇ ਤੱਕ ਟਰੰਪ ਦੇ ਖਿਲਾਫ ਕੋਈ ਗੱਲ, ਹਜੇ ਬਹੁਤ ਸਫਿਸਟੀਕੇਟਡ ਢੰਗ ਨਾਲ ਹੀ ਗੱਲ ਹੋ ਰਹੀ ਹੈ ਨਾ ਥੋੜੀ ਜੀ, ਵੀ ਕੋਈ ਵਿਚੋਲਾ ਨਹੀਂ, ਕੋਈ ਫਲਾਨਾ ਨਹੀਂ। ਜੇ ਕੋਈ ਹੋਰ ਦੇਸ਼ ਹੁੰਦਾ, ਹੋਰ ਦੇਸ਼ ਨੂੰ ਤਾਂ ਅਸੀਂ ਪੈ ਜਾਂਦੇ ਵੀ ਤੂੰ ਕਿਵੇਂ ਸਾਡਾ ਇਮੇਜ ਖਰਾਬ ਕਰਦਾ ਤੇ ਤੇਰਾ ਕੀ ਗੱਲ ਹੈ, ਜੇ ਹੈ ਉਹ ਹੈ, ਸਾਰਾ ਕੁਝ ਉਸ ਲੈਵਲ ਤੇ ਹੋਣਾ ਸੀ। ਹੁਣ ਜੇ ਟਰੰਪ ਨੂੰ ਇਹ ਲੱਗੇਗਾ ਕਿ ਮੈਂ ਤਾਂ ਦੁਨੀਆ ਦੇ ਵਿੱਚ ਵਪਾਰ ਨੂੰ ਇਸ ਰੇਸ਼ੋ ਤੇ ਲੈ ਆਇਆ, ਮੇਰੀ ਚੀਨ ਨਾਲ ਵੀ ਹੋ ਜਾਏਗੀ, ਮੇਰੇ ਫਲਾਣੇ ਨਾਲ ਵੀ ਹੋ ਜਾਏਗੀ, ਤੇ ਫੇਰ ਤਾਂ ਉਹਨੇ ਭਾਰਤ ਨੂੰ ਵੀ ਮਜਬੂਰ ਕਰ ਦੇਣਾ ਆਲੇ ਦੁਆਲੇ ਸਾਰੇ ਕਿਤੋਂ ਖਿੱਚ ਖਸੂ ਕੇ ਵੀ ਤੁਹਾਡੇ ਨਾਲ ਇਹ ਹੋਵੇ। ਇਹਦੇ ਨਾਲ ਸਾਡਾ ਜਿਹੜਾ ਅਸੀਂ ਸੁਪਰ ਪਾਵਰ ਬਣਨ ਦੀ ਗੱਲ ਕਰਦੇ ਹਾਂ, ਜਾਂ ਪੈਸੇ ਦੇ ਪੱਖ ਤੋਂ ਜਾਂ ਵਪਾਰ ਦੇ ਪੱਖ ਤੋਂ ਜਾਂ ਜਿਹੜੇ ਇੱਥੇ ਇੰਪਲਾਇਮੈਂਟ ਦੇ ਪੱਖ ਤੋਂ, ਅੱਜ ਹੀ ਇੱਕ ਖਬਰ ਛਪੀ ਹੈ ਕਿ ਇੰਪਲਾਇਮੈਂਟ ਦਾ ਅਨਇੰਪਲਾਇਮੈਂਟ ਦਾ ਰੇਟ ਇਕਵੰਜਾ ਪਰਸੈਂਟ ਤੱਕ ਚਲਾ ਗਿਆ। ਮਤਲਬ ਜਿਹੜੇ ਬੰਦੇ ਰੁਜ਼ਗਾਰ ਮੰਗਣ ਜਾਂਦੇ ਨੇ, ਆਹ ਮਹੀਨੇ ਦਾ ਜਿਹੜਾ ਦੌਰ ਸੀ ਉਹ ਚੋਂ ਉਣੰਜਾ ਨੂੰ ਹੀ ਮਿਲਿਆ, ਇਕਵੰਜਾ ਨੂੰ ਨਹੀਂ ਮਿਲ ਰਿਹਾ ਰੁਜ਼ਗਾਰ ਕਿਤੇ ਵੀ, ਚਾਹੇ ਛੋਟਾ ਮੋਟਾ ਰੁਜ਼ਗਾਰ, ਰੋਜੀ ਰੋਟੀ ਜੋ ਵੀ ਕਮਾਉਣ ਦੀ ਗੱਲ ਹੈ। ਬੇਰੁਜ਼ਗਾਰੀ ਪਹਿਲਾਂ ਹੀ ਬਹੁਤ ਹੋ ਰਹੀ ਹੈ। ਜੇ ਇਹ ਪਿੱਛੇ ਹਟਦੀਆਂ ਨੇ ਇਹ ਕੰਪਨੀਆਂ ਜਿਨ੍ਹਾਂ ਦਾ ਕੰਟਰੋਲ ਅਮਰੀਕਾ ਦੇ ਕੋਲ ਹੈ, ਕਿਉਂਕਿ ਅਮਰੀਕਾ ਨੂੰ ਨਾਰਾਜ਼ ਕਰਕੇ ਤਾਂ ਇਹ ਨਹੀਂ ਅੱਗੇ ਵੱਧ ਸਕਣਗੀਆਂ, ਨਹੀਂ ਵੱਧ ਸਕਣਗੀਆਂ ਤਾਂ ਸਾਡੇ ਕੀ ਲਾਸ ਹੋਏਗਾ? ਫਿਰ ਲੋਕ ਇਹ ਸਵਾਲ ਵੀ ਉਠਾਉਂਦੇ ਨੇ, ਇੱਕ ਸ਼ਾਇਦ ਉਹ ਐਪਲ ਨਾਲ ਜੁੜਿਆ ਹੋਵੇ, ਕਿਉਂਕਿ ਐਪਲ ਨੇ ਪਿਛਲੇ ਦਿਨਾਂ 'ਚ ਦੋ ਤਿੰਨ ਕੰਪਨੀਆਂ ਨਾਲ ਐਗਰੀਮੈਂਟ ਕੀਤੇ ਨੇ ਜਿਨ੍ਹਾਂ ਨਾਲ ਮਿਲ ਕੇ ਇਹ ਐਕਸਪੈਂਸ਼ਨ ਕਰਨੀ ਹੈ, ਜਿਹਦੇ ਚੋਂ ਟਾਟਾ ਵਾਲੇ ਵੀ ਨੇ, ਕੁਝ ਹੋਰ ਵੀ ਨੇ ਜਿਹੜੇ ਦੋ ਤਿੰਨ। ਤੇ ਸ਼ਾਇਦ ਅੰਬਾਨੀ ਜਿਹੜੇ ਨੇ ਇਹ ਉੱਥੇ ਟਰੰਪ ਨੂੰ ਮਿਲ ਇਸ ਕਿਸੇ ਨੇਚਰ ਚੋਂ ਹੀ ਗਿਆ ਹੋਵੇ ਕਿ ਜਨਾਬ ਸਾਡਾ ਵੀ ਖਿਆਲ ਰੱਖੋ ਥੋੜਾ ਬਹੁਤ ਅਲੱਗ, ਬਾਕੀ ਦੇਸ਼ ਨਾਲ ਤੁਸੀਂ ਕੀ ਕਰਨਾ ਕਰਨਾ ਉਹ ਤਾਂ ਅਲੱਗ ਗੱਲ ਹੈ, ਸਾਡੇ ਵੀ ਤਾਂ ਅਮਰੀਕਾ 'ਚ ਵੀ ਪੂੰਜੀ ਹੈ, ਆਲੇ ਦੁਆਲੇ ਵੀ ਪੂੰਜੀ ਹੈ, ਇੱਥੇ ਵੀ ਹੈਗੀ ਹੈ, ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ ਕਿਹੜੇ ਟੈਰਿਫ ਦੇ ਨਾਲ? ਕਿਉਂਕਿ ਉਹ ਤਾਂ ਹੋਰ ਤਾਂ ਉਹਨੇ ਕੀ ਕਰਨਾ, ਬਿਜ਼ਨਸਮੈਨ ਨੇ ਕੀ ਕਰਨਾ ਟਰੰਪ ਨੂੰ ਮਿਲ ਕੇ। ਵੈਸੇ ਇਹ ਮਿਲਣੀ ਬਾਰੇ ਵੀ ਕਾਫੀ ਜ਼ਿਆਦਾ ਸਵਾਲ ਉਠਾਏ ਜਾ ਰਹੇ ਨੇ, ਔਰ ਇਹ ਸਵਾਲ ਜਿਹੜੇ ਨੇ ਮਤਲਬ ਬੇਮਾਨੇ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹ ਸਾਰੇ ਪ੍ਰੈਸ਼ਰ ਮਿਲ ਕੇ ਭਾਰਤ ਜ਼ੀਰੋ ਟੈਰਿਫ ਤੇ ਐਗਰੀਮੈਂਟ ਕਰਨ ਲਈ ਇਹਨੂੰ ਮਜਬੂਰ ਕਰ ਦਿੱਤਾ ਜਾਂਦਾ ਹੈ, ਤਾਂ ਸਧਾਰਨ ਲੋਕਾਂ ਦਾ, ਖੇਤੀਬਾੜੀ ਖੇਤਰ ਦਾ, ਮਜ਼ਦੂਰਾਂ ਦਾ, ਰੁਜ਼ਗਾਰ ਦਾ ਤੇ ਨੌਜਵਾਨ ਤਬਕਾ ਜਿਹੜਾ ਸਾਡੇ ਕਹਿੰਦੇ ਨੇ ਬਹੁਤ ਵੱਡੀ ਨੌਜਵਾਨੀ ਹੈ ਸਾਡੇ, ਉਹਨਾਂ ਭਵਿੱਖ ਇਹ ਕੀ ਬਣੂਗਾ? ਇਹ ਬਹੁਤ ਉੱਭਰਵੇਂ ਸਵਾਲ ਨੇ ਜਿਨ੍ਹਾਂ ਤੇ ਘੱਟੋ ਘੱਟ ਭਾਰਤ ਸਰਕਾਰ ਨੂੰ ਸਪਸ਼ਟਤਾ ਨਾਲ ਗੱਲ ਕਰਨੀ ਚਾਹੀਦੀ ਹੈ।
ਹੂੰ
ਲੋਕਾਂ ਨੂੰ ਤਾਂ ਯਕੀਨ ਦਿਵਾਓ ਨਾ ਵੀ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ।
ਕਰਨੀ ਚਾਹੀਦੀ। ਬਿਲਕੁਲ
ਜੇ ਤੁਸੀਂ ਆਪਣੇ ਲੋਕਾਂ ਨੂੰ ਨਹੀਂ ਦੱਸਦੇ, ਹਨੇਰੇ 'ਚ ਰੱਖਦੇ ਹੋ, ਉਧਰ ਟਰੰਪ ਦਾ ਚੱਲਦਾ ਰਹਿੰਦਾ ਬਿਆਨਬਾਜ਼ੀ ਓਪਨ, ਤਾਂ ਲੋਕਾਂ ਦੇ ਵਿੱਚ ਇੱਕ ਬੇਚੈਨੀ ਤੇ ਇੱਕ ਇਸ ਲੈਵਲ ਦੀ ਮਾਹੌਲ ਪੈਦਾ ਹੋਣਾ ਸੁਭਾਵਿਕ ਹੈ, ਡਰ ਡਰ ਤੇ ਸਹਿਮ ਦਾ ਕਿ ਸਾਡੇ ਸਾਡਾ ਕੀ ਕਰਾਂਗੇ ਭਵਿੱਖ ਦੇ ਵਿੱਚ।
ਬਿਲਕੁਲ ਬਿਲਕੁਲ। ਕਾਫੀ ਧੁੰਦਲਾ ਹੈ ਜੀ, ਅਗਲਾ ਜਿਹੜਾ ਦ੍ਰਿਸ਼ ਦਿਖ ਰਿਹਾ ਉਹਦੇ ਵਿੱਚੋਂ ਧੁੰਦ ਛਟੂਗੀ ਕਿਵੇਂ, ਇਹ ਫਿਕਰ ਖੜਾ ਹੈ, ਜਦੋਂ ਕਿ ਭਾਰਤ ਸਰਕਾਰ ਇਸ ਮਸਲੇ ਤੇ ਸਪਸ਼ਟ ਨਹੀਂ ਹੋ ਕੇ ਸਾਹਮਣੇ ਆ ਪਾ ਰਹੀ।